ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਨਵ ਬੋਪਾਰਾਏ ਜੁੜੇ ਆ, ਜੋ ਆਪਾਂ ਨੂੰ ਅਮਰੀਕਾ ਦੇ ਬਾਰੇ ਕੀ ਚੱਲ ਰਿਹਾ, ਕੀ ਉੱਥੇ ਤਾਜ਼ਾ ਸਥਿਤੀ ਆ, ਕੀ ਹਲਚਲ ਹੈਗੀ ਆ, ਟਰੰਪ ਸਰਕਾਰ ਵੱਲੋਂ ਨਵੇਂ ਫਰਮਾਨ ਕਿਹੜੇ ਦਾਗੇ ਗਏ ਆ, ਉਹਨਾਂ ਦੇ ਬਾਰੇ ਅੱਜ ਵਿਚਾਰ ਚਰਚਾ ਕਰਾਂਗੇ। ਪਿਛਲੇ ਕੁਝ ਦਿਨ ਪਹਿਲਾਂ ਵੀ ਅਸੀਂ ਇੱਕ ਪੋਡਕਾਸਟ ਕੀਤਾ ਸੀ, ਜਿਹਦੇ ਵਿੱਚ ਬੋਪਾਰਾਏ ਸਾਹਿਬ ਨੇ ਡਿਟੇਲ ਨਾਲ ਦੱਸਿਆ ਸੀ ਵੀ ਜੋ ਪਿਛਲੇ ਹਫਤੇ 10 ਦਿਨ ਦੇ ਵਿੱਚ ਜੋ ਕੁਝ ਹੋਇਆ, ਉਹਨਾਂ ਦੀ ਸਾਰੀ ਪੜਚੋਲ ਕੀਤੀ ਸੀਗੀ। ਤੇ ਤੁਸੀਂ ਉਹ ਵੀ ਜਿਹੜਾ ਪੋਡਕਾਸਟ ਆ ਪਿਛਲਾ ਵੀ ਸੁਣਿਓ ਜੇ, ਉਹ ਵੀ ਬਹੁਤ ਕੰਮ ਦੀਆਂ ਗੱਲਾਂ। ਜਿਹੜੇ ਅੱਜ ਦਾ ਪੋਡਕਾਸਟ ਹੈਗਾ, ਅੱਜ ਦੇ ਪੋਡਕਾਸਟ ਦੇ ਵਿੱਚ ਰੀਸੈਂਟ ਜੋ ਹੁਣ ਜਿਹੜੇ ਮਸਲੇ ਆ ਦੋ ਤਿੰਨ ਪੂਰੇ ਭਖੇ ਹੋਏ ਆ ਅਮਰੀਕਾ ਦੇ ਵਿੱਚ, ਉਹ ਬਹੁਤ ਧਿਆਨ ਨਾਲ ਸੁਣਨ ਵਾਲੇ ਆ। ਉਹਨਾਂ ਤੇ ਧਿਆਨ ਨਾਲ ਸੁਣ ਕੇ ਰਿਐਕਟ ਵੀ ਕਰਨ ਵਾਲਾ ਤੇ ਉਹਨੂੰ ਅੱਗੇ ਵੀ ਸ਼ੇਅਰ ਕਰਿਓ ਜੀ। ਦੂਜੀ ਬੇਨਤੀ ਇਹ ਹੈ ਕਿ ਜੇ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਆ, ਆਪਦਾ ਕੋਈ ਵਿਚਾਰ ਸਾਂਝਾ ਕਰਨਾ ਚਾਹੁੰਦੇ ਆ, ਤੁਸੀਂ ਨਵ ਬੋਪਾਰਾਏ ਨਾਲ ਜਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਤੁਸੀਂ ਆਪਦੀ ਗੱਲ ਜੇ ਕੋਈ ਰੱਖਣਾ ਚਾਹੁੰਦੇ ਆ ਇਸ ਵਿਸ਼ੇ ਤੇ, ਮਾਈਗ੍ਰੇਸ਼ਨ ਨੂੰ ਲੈ ਕੇ, ਬਾਹਰਲੀਆਂ ਕੰਟਰੀਆਂ ਦੇ ਜੋ ਤਾਜ਼ਾ ਹਾਲਾਤ ਆ ਉਹਨਾਂ ਨੂੰ ਲੈ ਕੇ, ਰਿਸੈਸ਼ਨ ਨੂੰ ਲੈ ਕੇ, ਸਟੂਡੈਂਟਾਂ ਨੂੰ ਲੈ ਕੇ, PR ਨੂੰ ਲੈ ਕੇ, ਵਿਜ਼ਟਰ ਵੀਜ਼ੇ ਨੂੰ ਲੈ ਕੇ, ਡਿਪੋਰਟੇਸ਼ਨ ਨੂੰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬੋਪਾਰਾਏ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, thank you ਜੀ। ਤੇ ਸੁਣ ਰਹੇ ਸਾਰੇ ਸਰੋਤਿਆਂ ਨੂੰ ਦਿਲ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਬੋਪਾਰਾਏ ਸਾਹਿਬ, ਜਿਵੇਂ ਪਿਛਲੇ ਪੋਡਕਾਸਟ ਦੇ ਵਿੱਚ ਤੁਸੀਂ ਕਾਫੀ ਜਿਹੜੀਆਂ ਨਵੀਆਂ ਜਿਹੜੀਆਂ ਚੀਜ਼ਾਂ ਇੰਟਰੋਡਿਊਸ ਕੀਤੀਆਂ ਸੀਗੀਆਂ ਜੋ ਅਮਰੀਕਾ ਦੇ ਵਿੱਚ ਚੱਲ ਰਿਹਾ, ਤੇ ਹਾਲ ਹੀ ਦੇ ਵਿੱਚ ਵੀ ਫਿਰ ਕਹਿ ਲਓ ਵੀ ਹਫ਼ਤੇ ਬਾਅਦ ਦੋ ਤਿੰਨ ਫਰਮਾਨ ਇਹੋ ਜਿਹੇ ਜਾਰੀ ਹੋ ਜਾਂਦੇ ਆ ਵੀ ਜਿਹਦੇ ਨਾਲ ਫਿਰ ਹਲਚਲ ਮੱਚ ਜਾਂਦੀ ਆ। ਹੁਣ ਜਿਹੜੀ ਇੱਕ ਪਹਿਲੀ ਹਲਚਲ ਆ, ਉਹ ਸਟੂਡੈਂਟ ਵੀਜ਼ੇ ਨੂੰ ਲੈ ਕੇ ਮੱਚੀ ਹੋਈ ਆ ਵੀ ਜਿਹੜਾ ਟਰੰਪ ਸਰਕਾਰ ਨੇ ਜਿਹੜੀਆਂ ਅੰਬੈਸੀਆਂ ਉਹਨਾਂ ਨੂੰ ਵੀ ਕਹਿਤਾ ਵੀ ਤੁਸੀਂ ਜਿਹੜੀ ਇੰਟਰਵਿਊ ਆ ਸਟੂਡੈਂਟਾਂ ਦੀ ਉਹ ਬੰਦ ਕਰ ਦਿਓ। ਇਹਨਾਂ ਦੀ ਇੰਟੈਂਸ਼ਨ ਕੀ ਆ, ਮੈਨੂੰ ਮਾੜਾ ਜਿਹਾ ਦੱਸੋ ਖੁੱਲ੍ਹ ਕੇ।
ਹਾਂਜੀ, ਜਿੱਦਾਂ ਤੇ ਆਪਾਂ ਪਿਛਲੇ ਪੋਡਕਾਸਟ ਵੀ ਸਭ ਡਿਸਕਸ ਕੀਤਾ ਸੀ ਤੇ ਇਹਦੇ ਤੁਸੀਂ ਕਿਹਾ ਸੀ ਵੀ ਸਰਚ ਕਰਿਓ ਵੀ ਕਿਹੜੇ ਲੋਕ ਨੇ ਜਿਹੜੇ ਉਹ ਇੱਥੇ ਆ ਸਕਦੇ ਨੇ।
ਜੀ।
ਸੋ ਮੇਰੀ ਸਾਰੀ ਜਿਹੜੀ ਸਟੱਡੀ ਆ, ਉਹਦੇ ਆਪਾਂ ਨਿਚੋੜ ਕੱਢਿਆ, ਉਹ ਇੰਟਰਵਿਊ ਦੇ ਐਂਡ 'ਚ ਦੱਸਾਂਗੇ ਵੀ ਕਿੱਦਾਂ ਲੋਕ ਜੇ ਆਉਣਾ ਵੀ ਚਾਹੁੰਦੇ ਨੇ, ਜੇ ਆ ਸਕਦੇ ਨੇ, ਜੇ ਉਹ ਕੁਆਲੀਫਾਈ ਕਰਦੇ ਨੇ।
ਜੀ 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 ਜੀ
ਦੂਜੀ ਗੱਲ ਇਹ ਵੀ ਇਹਨਾਂ ਦਾ ਇਸ ਵੇਲੇ ਜੇ ਆਪਾਂ ਕਰੰਟ ਸਿਚੁਏਸ਼ਨ ਦੀ ਗੱਲ ਕਰੀਏ ਤੇ ਬਹੁਤ ਔਖੇ ਹਾਲਾਤ ਨੇ ਇਹਨਾਂ ਦੇ।
ਜੀ।
ਇਹਨਾਂ ਦਾ ਸਟੂਡੈਂਟ ਦੇ ਨਾਲ ਪੂਰਾ ਇਸ ਵੇਲੇ ਕਲੈਸ਼ ਹੀ ਚੱਲਦਾ ਪਿਆ ਵਾ। ਜਿਹੜੇ ਸਟੂਡੈਂਟ ਆਲਰੇਡੀ ਇੱਥੇ ਹੈਗੇ ਨੇ ਸਟੂਡੈਂਟ ਵੀਜ਼ੇ ਤੇ, ਉਹਨਾਂ ਨੂੰ ਇੱਕ ਆਪਣੀ ਸਟੱਡੀ ਕੰਪਲੀਟ ਕਰਨ ਤੋਂ ਬਾਅਦ OPT ਮਿਲਦੀ ਆ, ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਉਹਨੂੰ ਕਹਿੰਦੇ ਆ।
ਜੀ, ਜੀ ਜੀ।
ਪਹਿਲਾਂ ਹਾਲਾਤ ਇਹ ਸੀ ਵੀ ਉਹ ਟ੍ਰੇਨਿੰਗ ਤੁਸੀਂ 3 ਕੁ ਸਾਲ ਤੱਕ ਐਕਸਟੈਂਡ ਹੁੰਦੀ ਰਹਿੰਦੀ ਸੀ, ਉਸ ਤੋਂ ਬਾਅਦ ਬੰਦੇ ਨੂੰ ਜੌਬ ਮਿਲ ਜਾਂਦੀ ਸੀ, ਜੇ ਨਹੀਂ ਵੀ ਮਿਲਦੀ ਸੀ ਤੇ ਇੰਨਾ ਉਹ ਸਖਤੀ ਨਹੀਂ ਕਰਦੇ ਵੀ ਡਿਪੋਰਟ ਹੀ ਕਰਾਂਗੇ।
ਵਰਕ ਪਰਮਿਟ ਮਿਲ ਜਾਂਦਾ ਸੀ।
ਹਾਂਜੀ, ਵਰਕ ਪਰਮਿਟ ਮਿਲ ਜਾਂਦਾ ਸੀ।
ਜੀ ਜੀ ਜੀ।
ਤੇ ਇਸ ਟਾਈਮ ਉਹਨਾਂ ਨੇ ਕਹਿ ਦਿੱਤਾ ਵੀ ਜਿਹੜੀ ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਆ, ਉਹਦਾ 90 ਦਿਨ ਦਾ ਉਹਨਾਂ ਲਿਮਿਟ ਰੱਖਤੀ ਆ ਵੀ 90 ਦਿਨਾਂ ਦੇ ਅੰਦਰ ਅੰਦਰ if you can find, ਜੇ ਤੁਸੀਂ ਕੋਈ EMPLOYMENT ਲੱਭ ਲੈਂਦੇ ਜੇ ਤੇ ਤੁਹਾਨੂੰ ਆਪਾਂ ਸਟੇ ਕਰਾ ਦਾਂਗੇ, ਨਹੀਂ ਤੇ ਤੁਹਾਨੂੰ ਉਹ ਡਿਪੋਰਟ ਕੀਤਾ ਜਾਊਗਾ।
ਹੂੰ।
ਤੇ 90 ਦਿਨਾਂ ਦੇ ਅੰਦਰ ਅੰਦਰ ਜੌਬ ਲੱਭਣੀ ਬਹੁਤ ਹਾਰਡ ਆ, ਬਹੁਤ ਹੀ ਜ਼ਿਆਦਾ ਔਖੀ ਆ।
ਜੀ ਜੀ ਜੀ।
ਇੱਕ ਜਿਹੜਾ ਇਹਨਾਂ ਨੇ ਬੰਦ ਕਰਤੀਆਂ, ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਇੰਟਰਵਿਊਜ਼ ਬੰਦ ਕਰਤੀਆਂ ਇਹਨਾਂ ਨੇ ਐਮਬੈਸੀਜ਼ ਦੇ ਵਿੱਚ, ਐਮਬੈਸੀਜ਼ ਨੂੰ ਕਹਿਦਾ, ਉਹਦਾ ਕੀ ਆ ਮਤਲਬ ਕਿ ਸਟੂਡੈਂਟ ਇਹਨਾਂ ਨੇ ਆਉਣ ਨਹੀਂ ਦੇਣਾ ਅਮਰੀਕਾ?
ਹਾਂਜੀ, ਤੇ ਇਸ ਤੋਂ ਇਲਾਵਾ ਹਾਂਜੀ, ਹਾਂ, ਇਹ ਬਿਲਕੁਲ ਠੀਕ ਹੈ, ਕਿਉਂਕਿ ਉਹ ਚਾਹੁੰਦੇ ਹੀ ਨਹੀਂ ਕਿ ਕੋਈ ਆਪਣਾ ਸਟੂਡੈਂਟ ਇਹਨਾਂ ਦੇ ਇਸ ਵੇਲੇ ਐਂਟਰ ਕਰੇ। ਖਾਸ ਕਰ ਉਹ ਇੱਕ ਬੜੀ ਵੱਡੀ ਮੇਜਰ ਅਪਡੇਟ ਹੈ ਵੀ ਉਹ ਉਹਨਾਂ ਨੇ ਸਾਰੇ ਐਮਬੈਸੀਜ਼ ਨੂੰ ਇਹ ਕਹਿਤਾ ਵਾ ਵੀ ਜੇ ਕੋਈ ਬੰਦਾ ਅਪਲਾਈ ਕਰਦਾ ਵੀ ਆ ਤੇ ਉਹਦਾ ਉਹ ਪੌਜ਼ ਕਰਤੀ ਜਾਵੇ ਐਪਲੀਕੇਸ਼ਨ ਤੇ ਉਹਦਾ ਸੋਸ਼ਲ ਮੀਡੀਆ ਵੈਟਿੰਗ ਕੀਤੀ ਜਾਵੇ।
ਓਕੇ।
ਸੋਸ਼ਲ ਮੀਡੀਆ ਵੈਟਿੰਗ means ਆ ਵੀ ਉਹਦੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਅਕਾਊਂਟਸ ਨੇ, ਸਾਰੇ ਘੋਖੇ ਜਾਣ, ਪੜਤਾਲੇ ਜਾਣ ਵੀ ਇਸ ਬੰਦੇ ਦੀ ਸੋਚ ਕੀ ਆ, ਇਹ ਬੰਦਾ ਮਤਲਬ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਇਹ ਬੰਦਾ ਵਰਕ ਕਰਨ ਚੱਲਿਆ ਜਾਂ ਸਟੂਡੈਂਟ ਵੀਜ਼ੇ ਤੇ ਚੱਲਿਆ ਜਾਂ ਇਹ ਸਹੀ ਮਾਇਨੇ 'ਚ ਸਟੂਡੈਂਟ ਆ।
ਜੀ।
ਤੇ ਜੇ ਇਹਨੇ ਕੋਈ ਵੀ ਮਤਲਬ ਵੀ ਇਹਨਾਂ ਦੀ ਸਰਕਾਰ ਦੇ ਉਲਟ ਕੁਝ ਵੀ ਇਦਾਂ ਦੀ ਕੋਈ ਬਿਆਨਬਾਜ਼ੀ ਜਾਂ ਕੁਝ ਵੀ ਕੀਤਾ ਤਾਂ ਉਹਨੂੰ ਇਹ ਮਤਲਬ ਬੈਨ ਦੇ ਵਿੱਚ ਲਿਆਉਣਗੇ।
ਜੀ।
ਤੇ ਇਹ ਬੜੀ ਮੇਜਰ ਅਪਡੇਟ ਹੈ, ਕਿਉਂਕਿ ਇਕੱਲਾ ਸਟੂਡੈਂਟਸ ਨਹੀਂ, ਈਵਨ ਜੇ ਕੋਈ ਹੋਰ ਬੰਦਾ ਵੀ ਇਹਨਾਂ ਦਾ ਕੋਈ ਵੀ ਅਪਲਾਈ ਕਰਦਾ ਹੈ, ਸੋਸ਼ਲ ਮੀਡੀਆ ਵੈਟਿੰਗ ਇਹਨਾਂ ਨੇ ਸਾਰਿਆਂ ਲਈ ਹੀ ਕਰਤਾ। ਇਹੋ ਹੀ ਮੇਨ ਕਾਰਨ ਹੈ ਇਸ ਵੇਲੇ US ਐਮਬੈਸੀਆਂ ਨੂੰ ਜਿਹੜੇ ਆ ਇੰਟਰਵਿਊ ਹਾਲਟ ਕਰਨ ਦਾ।
ਜੀ। ਇੱਕ ਜਿਹੜਾ ਇਹਨਾਂ ਨੇ ਹਾਰਵਰਡ ਯੂਨੀਵਰਸਿਟੀ ਨਾਲ ਕਲੈਸ਼ ਹੈ ਇਹਨਾਂ ਦਾ ਚੱਲ ਰਿਹਾ ਪਿਛਲੇ ਕੁਝ ਦਿਨਾਂ ਤੋਂ, ਵੀ ਇਹਨਾਂ ਨੇ ਫਰਮਾਨ ਜਾਰੀ ਕਰਤਾ ਵੀ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਐਨਰੋਲ ਨਹੀਂ ਕਰਨੇ, ਤੇ ਯੂਨੀਵਰਸਿਟੀ ਫੈਡਰਲ ਕੋਰਟ 'ਚ ਵੀ ਚਲੀ ਗਈ, ਕੋਰਟ ਨੇ ਵੀ ਕਹਿਤਾ ਵੀ ਜਿਹੜਾ ਸਰਕਾਰ ਦਾ ਜਾਰੀ ਹੋਇਆ ਫਰਮਾਨ ਉਹ ਗਲਤ ਹੈ।
ਹਾਂਜੀ।
ਵੀ ਇਹ ਕਿਤੇ ਨਾ ਕਿਤੇ ਜਿਹੜਾ ਕਲੈਸ਼ ਆ ਇਹ ਕਿਸ ਚੀਜ਼ ਨੂੰ ਪ੍ਰਭਾਵਿਤ ਕਰ ਰਿਹਾ? ਜਿਹੜੀ ਹੁਣ ਯੂਨੀਵਰਸਿਟੀ ਆ ਵਿਚਾਰੀ ਜਿਹੜੀ 40 ਇੰਟਰਨੈਸ਼ਨਲ ਸਟੂਡੈਂਟਾਂ ਦੇ ਬੇਸ ਤੇ ਚੱਲ ਰਹੀ, ਵਧੀਆ ਉਹਦੀ ਰੈਪੂਟੇਸ਼ਨ ਹੈ, ਫਿਰ ਇਦਾਂ ਕਰਕੇ ਤਾਂ ਸਾਰੀ ਇੰਸਟੀਚਿਊਟ ਹੀ ਕਹਿ ਲਓ ਵੀ ਸੜਕ ਤੇ ਆ ਜਾਣਗੇ।
ਹੂੰ ਹਾਂਜੀ, ਇਹ ਜਿਹੜੇ ਮੌਜੂਦਾ ਪ੍ਰੈਜ਼ੀਡੈਂਟ ਨੇ, ਇਹਨੂੰ ਆਪਾਂ ਆਮ ਪ੍ਰੈਜ਼ੀਡੈਂਟ ਦੇ ਤੌਰ ਤੇ ਨਹੀਂ ਗਿਣ ਸਕਦੇ। ਇਹ ਇੱਕ ਰੈਵੋਲੂਸ਼ਨਰੀ ਪ੍ਰੈਜ਼ੀਡੈਂਟ ਮੰਨਿਆ ਜਾਂਦਾ ਵਾ, ਜੋ ਇਹਦੇ ਐਕਸ਼ਨਸ ਅਜੇ ਤੱਕ ਚੱਲਦੇ ਪਏ ਨੇ। ਇਹ ਸਾਰੇ ਹੀ ਮਤਲਬ ਆਪਣੇ ਕਈ ਦੇ ਹੁੰਦੇ ਆ ਨਾ ਵੀ ਕੰਟਰੀ ਨੂੰ ਪੈਸੇ ਦੀ ਲੋੜ ਆ, ਉਹ ਆਉਣ ਦੋ ਸਟੂਡੈਂਟ ਜਾਂ ਮਤਲਬ ਵੀ ਟੈਰਿਫ ਲਾ ਕੇ ਆਪਣਾ ਹੀ ਨੁਕਸਾਨ ਹੋ ਸਕਦਾ ਵਾ।
ਜੀ।
ਇਹ ਸਾਰਾ ਕੁਝ ਮਤਲਬ ਚੇਂਜ ਕਰਨਾ ਚਾਹੁੰਦਾ ਵਾ, ਇਹਨੂੰ ਫਿਰ ਤੋਂ ਮਤਲਬ ਵੱਖਰੀ ਕੰਟਰੀ ਨੂੰ ਦੀ ਹੈਸੀਅਤ ਦਿਵਾਉਣਾ ਚਾਹੁੰਦਾ ਵਾ।
ਜੀ।
ਉਹਦੇ ਵਿੱਚ ਹੀ ਮੌਜੂਦਾ ਜਿਹੜਾ ਦਾ ਕਰੰਟ ਐਕਸ਼ਨ ਹੈ, ਇੱਕ ਟੌਪ ਦੀ ਯੂਨੀਵਰਸਿਟੀ ਆ ਅਮਰੀਕਾ ਦੀ, ਹਾਰਵਰਡ, ਉਹਦੇ ਨਾਲ ਇਹਦੇ ਕਲੈਸ਼ ਚੱਲਦੇ ਪਏ ਆ।
ਹਾਂਜੀ।
ਇਹਨਾਂ ਨੇ ਉਹਨੂੰ ਕਿਹਾ ਵੀ ਤੁਸੀਂ ਨਵੇਂ ਸਟੂਡੈਂਟ ਨਹੀਂ ਲੈਣੇ ਜਾਂ ਵੀਜ਼ੇ ਨਹੀਂ ਦੇਣੇ, ਇਨਰੋਲ ਨਹੀਂ ਕਰਨਾ।
ਜੀ। ਜੀ।
ਖਾਸ ਕਰ ਇਹਨਾਂ ਤੇ ਇਲਜ਼ਾਮ ਲਾਇਆ ਵਾ ਵੀ ਇਹ ਉਹਨਾਂ ਲੋਕਾਂ ਨੂੰ ਇਨਰੋਲ ਕਰਦੇ ਪਏ ਆ ਜਿਹੜੇ ਕਿ ਲਿਬਰਲ ਮਾਈਂਡ ਸੈਟ ਵਾਲੇ ਆ ਸਾਰੀਆਂ ਕੰਟਰੀਆਂ ਚੋਂ।
ਜੀ।
ਜਿੱਦਾਂ ਇਹ ਸਾਡਾ ਕਲਚਰ ਖਰਾਬ ਕਰਨਾ ਚਾਹੁੰਦੇ ਆ, ਜਿੱਦਾਂ ਇਹ ਕਹਿੰਦੇ ਆ ਨਾ ਵੀ ਜੋ ਵੀ ਬੁਰਾਈ ਆ ਇੱਥੋਂ ਪਹਿਲਾਂ ਸ਼ੁਰੂ ਹੁੰਦੀ ਆ।
ਜੀ।
ਜਿੱਦਾਂ ਆਪਣਾ ਦੂਜਾ ਭਾਈਚਾਰਾ ਸੀ, ਗੇ ਭਾਈਚਾਰਾ, ਉਹਨਾਂ ਦੀ ਗੱਲ ਵੀ ਇੱਥੋਂ ਹੀ ਸਾਰੇ ਐਗਜ਼ਾਮਪਲਾਂ ਦਿੰਦੇ ਸੀ, ਵੇਖੋ ਉੱਥੇ ਬੜੀ ਫਰੀਡਮ ਹੈ, ਜੇ ਉਹ ਆ।
ਜੀ। ਜੀ। ਜੀ।
ਹੁਣ ਇਹਨਾਂ ਦਾ ਮੇਨ ਕਲੈਸ਼ ਦਾ ਕਾਰਨ ਹੀ ਹੋਇਆ ਵੀ ਉਹ ਆਂਦੇ ਵੋਕ ਕਲਚਰ ਨੂੰ ਪ੍ਰਮੋਟ ਕਰਦੀ ਪਈ ਹੈ ਯੂਨੀਵਰਸਿਟੀ, ਸਾਡੇ ਨਿਆਣਿਆਂ ਨੂੰ, ਸਾਡੇ ਬੱਚਿਆਂ ਨੂੰ ਇਹ ਖਰਾਬ ਕਰਨਗੇ।
ਅੱਛਾ ਜੀ। ਹੂੰ।
ਇਸ ਕਰਕੇ ਉਹਨਾਂ ਨੇ ਸਾਰੇ ਟਰਮੀਨੇਟ ਹੀ ਕਰਤੇ ਆ ਸਟੂਡੈਂਟ ਵੀਜ਼ਾ ਪ੍ਰੋਗਰਾਮ ਹਾਰਵਰਡ ਦੇ।
ਓਕੇ ਓਕੇ। ਤੇ ਜਿਹੜੀ ਕੋਰਟ 'ਚ ਗਏ ਆ, ਫਿਰ ਇਹਨਾਂ ਨੂੰ ਫੈਡਰਲ ਕੋਰਟ 'ਚੋਂ ਨਹੀਂ ਕੋਈ ਰਿਲੀਫ ਮਿਲਿਆ?
ਹਾਂ, ਕੋਈ ਨਹੀਂ ਰੱਖਿਆ।
ਕੋਰਟ ਦੀ ਗੱਲ ਤੁਸੀਂ ਕਰਦੇ ਜੇ, ਕੋਰਟ ਦਿੰਦੀ ਆ ਰਿਲੀਫ ਕੁਛ ਟਾਈਮ ਦੇ ਲਈ, ਪਰ ਇਹ ਫਿਰ ਸਰਕਾਰ ਦੇ ਨਾਲ ਖਿੱਚੋਤਾਣ ਸ਼ੁਰੂ ਹੋ ਜਾਂਦੀ ਆ। ਲੀਗਲ ਲੂਪ ਹੋਲਸ ਜਿਹੜੇ ਨੇ ਉਹਦਾ ਫਾਇਦਾ ਲੈਂਦੇ ਨੇ ਤੇ ਉਹ ਐਂਡ ਦੇ ਵਿੱਚ ਮਤਲਬ ਉਹ ਕੁਛ ਵੀ ਕਰਕੇ ਚੱਲਦੀ ਸਰਕਾਰ ਦੀ ਆ ਬਾਅਦ ਚੋਂ ਕੁਛ ਟਾਈਮ ਦੇ ਵਿੱਚ ਉਹ।
ਜੀ। ਹਾਂ, ਵੀ ਝੁਕਣਾ ਹੀ ਪਊਗਾ। ਕਹਿਣ ਦਾ ਮਤਲਬ ਵੀ ਸਰਕਾਰ ਅੱਗੇ ਝੁਕਣਾ ਹੀ ਪੈਣਾ।
ਹਾਂ, ਅਕਸ਼ਰ ਪਟੇਲ, ਹਾਂਜੀ, ਇਹਦਾ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਇੱਕ ਅਕਸ਼ਰ ਪਟੇਲ ਨਾਲ ਦਾ ਇੰਟਰਨੈਸ਼ਨਲ ਸਟੂਡੈਂਟ ਆ, ਟੈਕਸਾਸ 'ਚ ਰਹਿ ਰਿਹਾ ਉਹ, ਟੈਕਸਾਸ ਸਟੇਟ ਦੇ ਵਿੱਚ।
ਜੀ। ਜੀ।
ਉਹਦਾ ਸਟੇਟਸ ਰਿਵੋਕ ਕਰਤਾ ਸੀ ਇਹਨਾਂ ਨੇ ਕਿਉਂਕਿ ਉਹਨੂੰ ਇੱਕ ਛੋਟੀ ਜਿਹੀ ਤੇ ਟ੍ਰੈਫਿਕ ਸਟਾਪ ਦੇ ਵਿੱਚ ਨਾ ਇੱਕ ਟਿਕਟ ਮਿਲੀ ਜੀ। ਕਿਸੇ ਕਾਪ ਨੇ ਉਹਨੂੰ ਕਾਰ ਚਲਾਉਂਦਿਆਂ ਉਹਨੂੰ ਖਿਲਾਰਿਆ ਸੀ ਵੀ ਰੈਕਲੈਸ ਡਰਾਈਵਿੰਗ ਕਰਦਾ ਪਿਆ ਸੀ।
ਜੀ।
ਤੇ 2018 ਦੀ ਗੱਲ ਆ, ਜਦੋਂ ਡਰਾਈਵਿੰਗ ਉਹ ਗਲਤ ਕਰਦਾ ਪਿਆ ਸੀ।
ਜੀ। ਜੀ। ਜੀ।
ਤੇ ਉਦੋਂ ਦਾ ਰਿਕਾਰਡ ਇਹਨਾਂ ਨੇ ਕਢਾ ਕੇ ਹੁਣ ਤੇ ਲਾਗੂ ਕਰਤਾ ਵੀ ਵੇਖੋ, ਇਸ ਬੰਦੇ ਨੇ ਉਦੋਂ ਗਲਤੀ ਕੀਤੀ ਤੇ ਇਹਨੂੰ ਇੱਥੋਂ ਡ੍ਰੌਪ ਕੀਤਾ ਜਾਵੇ।
ਹਾਂ।
ਤੇ ਜਿੱਦਾਂ ਸਾਡੇ ਲੋਕ ਕਹਿੰਦੇ ਨੇ ਵੀ ਕਿੱਦਾਂ ਐਨਫੋਰਸ ਕਰਨਗੇ, ਇਹਨਾਂ ਕੋਲ ਸਾਰਾ ਰਿਕਾਰਡ ਹੈ, ਕਿਹੜੇ ਬੰਦੇ ਨੇ ਕਿਹੜੇ ਟਾਈਮ ਤੇ ਗਲਤੀ ਕੀਤੀ ਆ।
ਹੂੰ।
ਉਹਦਾ ਸਾਰੇ ਸਿਸਟਮ ਜਿਹੜੇ ਆ, ਆਪਣੇ ਡਿਪਾਰਟਮੈਂਟ ਹੈਗੇ ਆ, ਕੋਲੈਬੋਰੇਟ ਕਰਕੇ ਤੇ ਉਹ ਬੰਦੇ ਨੂੰ ਮਤਲਬ ਪੁਆਇੰਟ ਆਊਟ ਕਰਕੇ ਲੱਭਦੇ ਨੇ ਤੇ ਫਿਰ ਉਹ ਤੋਂ ਬਹਾਨਾ ਬਣਾ ਕੇ ਜਾਂ ਕੁਝ ਵੀ ਸਮਝ ਲਓ। ਤੇ ਇਹਦਾ ਹੁਣ ਇਸ ਵੇਲੇ ਕੇਸ ਚੱਲਦਾ ਪਿਆ ਡਿਸਟ੍ਰਿਕਟ ਕੋਰਟ ਦੇ ਵਿੱਚ, ਯੂਐਸ ਡਿਸਟ੍ਰਿਕਟ ਜੱਜ ਜਿਹੜੀ ਆ ਐਨਾ ਰਈਸ, ਉਹ ਇਹਦੇ ਕੇਸ ਦੀ ਸੁਣਵਾਈ ਕਰਦੀ ਪਈ ਆ।
ਜੀ। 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 ਓਕੇ।
ਤੇ ਇਹ ਐਗਜ਼ਾਮਪਲ ਮੇਰਾ ਦੱਸਣ ਦਾ ਕਾਰਨ ਸੀ ਵੀ ਵੇਖੋ, ਜੇ ਚਾਹਣ ਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਕੋਈ ਵੀ ਮਾੜੀ ਜਿਹੀ ਵੀ ਕਿਸੇ ਦੀ ਕਮੀ ਫੜ ਕੇ ਤੇ ਉਹਨੂੰ ਮਤਲਬ ਵੀ ਕੋਰਟ ਦੇ ਵਿੱਚ ਪਹੁੰਚਾ ਸਕਦੇ ਨੇ ਜਾਂ ਡਿਪੋਰਟ ਕਰ ਸਕਦੇ ਨੇ।
ਨਹੀਂ, ਮੈਂ ਕਹਿਣ ਦਾ ਮਤਲਬ ਹੈ ਵੀ ਪੰਜਾਬੀ 'ਚ ਕਹਿ ਲਓ ਵੀ ਸਰਕਾਰ ਨੂੰ ਕੋਈ ਹੋਰ ਕੰਮ ਹੈ ਨਹੀਂ ਗਾ ਵੀ ਕਿਤੇ ਵਿਜ਼ਟਰ ਵੀਜ਼ੇ ਵਾਲਿਆਂ ਦੇ ਪਿੱਛੇ ਪੈ ਜਾਂਦੇ ਆ, ਕਿਤੇ ਡਿਪੋਰਟ ਜਿਹੜੇ ਇਲੀਗਲ ਰਹਿ ਰਹੇ ਆ ਉਹਨਾਂ ਦੇ ਪਿੱਛੇ ਪੈ ਜਾਂਦੇ ਆ, ਕਿਤੇ ਸਟੂਡੈਂਟਾਂ ਦੇ ਪਿੱਛੇ ਪੈ ਜਾਂਦੇ ਆ, ਕਿਤੇ ਗ੍ਰੀਨ ਕਾਰਡ ਵਾਲਿਆਂ ਦੇ ਪਿੱਛੇ ਪੈ ਜਾਂਦੇ ਆ, ਕਿਤੇ ਟਰੱਕ ਡਰਾਈਵਰਾਂ ਦੇ ਪਿੱਛੇ ਪੈ ਜਾਂਦੇ ਆ। ਵੀ ਸਰਕਾਰ ਨੂੰ ਹੋਰ ਵੀ ਕੰਮ ਹੁੰਦੇ ਆ ਕਈ ਕਰਨ ਵਾਲੇ, ਹੋਰ ਵੀ ਜਿਹੜੇ ਗੌਰਮੈਂਟ ਦੇ ਅਫੇਅਰਸ ਹੈਗੇ ਆ ਜਿਨ੍ਹਾਂ ਨੂੰ ਲੀਹ 'ਤੇ ਲੈ ਕੇ ਆਉਣ ਵਾਲੀ ਜਿਹੜੀ ਗੱਲ ਜ਼ਰੂਰੀ ਆ, ਉਹ ਉਧਰ ਧਿਆਨ ਹੈ ਨਹੀਂ, ਇੱਧਰ ਕਿਉਂ ਜਿਹੜੀ ਹੈਗੀ ਆ ਸਰਕਾਰ ਲੱਗੀ ਹੋਈ ਹੈ?
ਦੇਖੋ, ਇਹ ਸਾਨੂੰ ਲੱਗਦਾ ਨਾ ਏਦਾਂ ਵੀ ਇਹ ਸਰਕਾਰ ਇੱਧਰ ਲੱਗੀ ਆ, ਉਹਨਾਂ ਦਾ ਤੇ ਮੇਨ ਟੌਪਿਕ ਹੀ ਇਹ ਸੀ ਵੀ ਕਿਉਂਕਿ ਇਹ ਦੇਖਦਾ ਜੇ ਬੇੜਾ ਬੈਠਾ ਹੈ ਨਾ ਤਾਂ ਇਮੀਗ੍ਰੇਸ਼ਨ ਕਰਕੇ ਇਹ ਬੈਠਾ ਹੋਇਆ, ਕਿਉਂਕਿ ਰਿਸੋਰਸ ਜਿਹੜੇ ਆ ਹਰ ਇੱਕ ਕੰਟਰੀ ਦੇ ਲਿਮਟਿਡ ਹੁੰਦੇ ਆ ਤੇ ਜਦੋਂ ਰਿਸੋਰਸ ਤੋਂ ਜ਼ਿਆਦਾ ਲੋਕਾਂ ਨੂੰ ਸਾਂਭਣਾ ਪੈ ਜੇ ਤੇ ਉਹ ਅਨਸਟੇਬਲ ਹੋ ਜਾਂਦੀ ਕੰਟਰੀ, ਇਹ ਮਤਲਬ ਵੀ ਅੰਦਰੋਂ ਹੀ ਲੜਾਈ ਲੱਗ ਜਾਂਦੀ ਹੈ।
ਜੀ।
ਤੇ ਇਹ ਸਰਕਾਰ ਜਿਹੜੀ ਆਈ ਆ, ਇਹ ਇਸੇ ਹੀ ਜਿਹੜੀ ਗੰਦਗੀ ਆ ਇਹਨੂੰ ਸਾਫ਼ ਕਰਨ ਦੇ ਲਈ ਆਈ ਆ, ਮਤਲਬ ਜਿਹੜੀ ਵੀ ਗਿਰਾਵਟ ਆ ਚੁੱਕੀ ਸੀ ਇਹਨਾਂ ਦੇ ਸਿਸਟਮ ਦੇ ਵਿੱਚ।
ਜੀ।
ਤੇ ਸਾਡੇ ਮਾਈਂਡ ਆਫ ਸੈਟ ਨਾਲ ਤੇ ਸਾਨੂੰ ਇਹ ਲੱਗਦਾ ਵੀ ਇਹਨਾਂ ਦੇ ਮਗਰ ਪਈ ਆ, ਉਹ ਲੋਕਾਂ ਦੇ ਉਹ ਉਹਨਾਂ ਦੇ ਇੱਛਾਵਾਂ ਪੂਰੀਆਂ ਕਰਦੀ ਪਈ ਆ ਸਰਕਾਰ।
ਜੀ। ਵੀ ਇਹ ਜਿਹੜਾ ਜੀ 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 ਸਿਲਸਿਲਾ ਫਿਰ ਜਿਹੜਾ ਇਹ ਸ਼ੁਰੂ ਹੋਇਆ, ਇਹਦਾ ਜਿਹੜਾ ਐਂਡ ਕਿੱਥੇ ਹੋਊਗਾ ਜਾ ਕੇ, ਕਿੰਨੇ ਕੁ ਸਾਲ ਇਹ ਲੋਕਾਂ ਨੂੰ ਜਿਹੜੀ ਆ ਉਥਲ ਪੁਥਲ ਜਿਹੜੀ ਸਹਿਣੀ ਪਊਗੀ?
ਹਾਂ, ਮਤਲਬ ਲੀਹ ਤੇ ਲੈ ਕੇ ਆਉਣ ਡਈ ਆ ਇੱਕ ਹਿਸਾਬ ਨਾਲ।
ਇਹ ਤੇ ਅਜੇ ਪਹਿਲਾ ਸਾਲ ਇਹਦਾ ਸਟਾਰਟਿੰਗ ਹੈ ਹਨਾ।
ਜੀ।
ਫਿਰ ਜੇ ਰੱਬ ਨਾ ਕਰੇ ਹਵਾ ਇੱਧਰ ਨੂੰ ਤੁਰ ਪਈ, ਅਗਲਾ ਪ੍ਰੈਜ਼ੀਡੈਂਟ ਵੀ ਰਿਪਬਲਿਕਨ ਦਾ ਆ ਗਿਆ ਤੇ ਇਹ ਤੇ ਫਿਰ ਇਨਡੈਫੀਨਿਟ ਹੋਊਗਾ।
ਜੀ ਜੀ
ਤੇ ਸੈਕਿੰਡ ਗੱਲ ਇਹ ਆ ਵੀ ਇਹਨੂੰ ਆਪਾਂ ਦੇਸੀ ਭਾਸ਼ਾ ਸਮਝੀਏ ਤੇ ਇਹ ਹੈਗੀ ਆ ਡਿਮਾਂਡ ਐਂਡ ਸਪਲਾਈ।
ਜੀ ਜੀ
ਇਹ ਹਰ country 'ਚ ਹੋਊਗਾ। ਜਦੋਂ ਉਹਨਾਂ ਦੀ ਡਿਮਾਂਡ ਆ ਤੇ ਉਹ ਸੱਦਣਗੇ, ਜਦੋਂ ਉਹਨਾਂ ਦੀ ਸਪਲਾਈ ਮਤਲਬ ਉਹਨਾਂ ਨੂੰ ਨਹੀਂ ਲੋੜ ਤੇ ਉਹ ਜਿਹੜੇ ਆ ਉਹ ਇਹ ਸਿਸਟਮ ਇਹ ਤਾਂ ਖਰਾਬ ਕਰਨਗੇ।
ਜੀ ਜੀ ਜੀ
ਪਰ ਜੇ ਤੁਸੀਂ ਸਵਾਲ ਪੁੱਛੋ, ਜੇ ਆਪਾਂ ਉਹਦਾ ਪਰਫੈਕਟ ਆਨਸਰ ਹੀ ਦਈਏ ਵੀ ਇਹ ਕਦੋਂ ਤੱਕ ਰੁਕੂਗਾ ਨਾ, ਇਹ ਡਿਪੈਂਡ ਕਰਦਾ ਆ ਆਉਣ ਵਾਲੇ ਟਾਈਮ ਤੇ ਲੋਕਾਂ ਦਾ ਮਾਈਂਡਸੈਟ ਕਿੱਧਰ ਨੂੰ ਜਾਂਦਾ ਵਾ, ਲੋਕੀ ਜਿਹੜੀ ਡੈਮੋਕ੍ਰੈਟ ਆ ਜਾਂ ਦੂਜੀ ਕੋਈ ਪਾਰਟੀ ਆ ਉਹਨੂੰ ਚੁਣਨ ਵੱਲ ਪਹਿਲ ਦਿੰਦੇ ਆ ਕਿ ਨਹੀਂ, ਫਿਰ ਉਹਨਾਂ ਦੀਆਂ ਜੋ ਪਾਲਿਸੀਆਂ ਉਹ ਇਨਫੋਰਸ ਹੋਣਗੀਆਂ।
ਜੀ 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 ਜੀ
ਪਰ ਇਸ ਵੇਲੇ ਆਪਾਂ 2-3 ਸਾਲ 4 ਸਾਲ ਤੇ ਸਮਝ ਕੇ ਚੱਲੀਏ ਵੀ ਇਹੋ ਹੀ ਕੰਟੀਨਿਊ ਰਹੂਗਾ ਪਰ ਜੋ ਵੀ ਚੱਲਣ ਡਿਆ।
ਜੀ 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 ਜੀ। ਇੱਕ ਜਿਹੜਾ ਇਹਨਾਂ ਨੇ ਹੁਣ ਨਵਾਂ ਸਿਸਟਮ ਸ਼ੁਰੂ ਕੀਤਾ ਵੀ ਬੰਦੇ ਜਿਹੜੇ ਡਿਪੋਰਟ ਵੀ ਨਹੀਂ ਫਿਲਹਾਲ ਕਰ ਰਹੇ, ਇਹ ਵੀ ਕਿਸੇ ਕਾਗਜ਼ਾਂ ਦੀ ਘਾਟ ਆ ਜਾਂ ਕੋਈ ਕਾਨੂੰਨੀ ਪ੍ਰਕਿਰਿਆ ਦੀ ਕਮੀ ਆ ਕੁਛ, ਉਹਨਾਂ ਨੂੰ ਲਿਜਾ ਕੇ ਇਹ ਤੀਜੇ country 'ਚ ਕਿਸੇ ਗੈਰ country ਦੇ ਵਿੱਚ ਲਿਜਾ ਕੇ ਸਿੱਟ ਰਹੇ ਆ।
ਹੂੰ
ਫਿਰ ਉਹ ਤਾਂ ਜਿਹੜੀਆਂ ਉਸ country 'ਚ ਲਿਜਾ ਰਹੇ ਆ, ਉਹਨਾਂ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ ਹੋਊਗੀ।
ਹੂੰ
ਫਿਰ ਜਿਹੜੀ ਉਹਦਾ ਜਿਹੜਾ ਹੈਗਾ ਕਹਿ ਲਓ ਵੀ ਕਰੁਕਸ ਹੈ, ਉਹ ਕੀ ਹੈ, ਵੀ ਇਹ ਮੈਸੇਜ ਕੀ ਦੇਣਾ ਚਾਹੁੰਦੇ ਆ ਸੁਸਾਇਟੀ ਨੂੰ?
ਹਾਂਜੀ, ਇਹ ਜਿੱਦਾਂ ਕੁਝ ਕੰਟਰੀਆਂ ਨੇ, ਲੈਟਿਨ ਅਮਰੀਕਾ ਦੀਆਂ country ਲਾ ਲਓ, ਕੈਰੇਬੀਅਨ, ਕੋਲੰਬੀਆ, ਜਮੈਕੋ, ਮੈਕਸੀਕੋ ਜਾਂ South American, El Salvador, Guatemala, Honduras, ਜਿੰਨੇ ਵੀ country ਨੇ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਸੰਧੀ ਹੋ ਗਈ ਆ, ਸਮਝੌਤਾ ਹੋ ਗਿਆ ਵਾ ਵੀ ਸਾਨੂੰ ਕੁਝ ਟਾਈਮ ਦੇ ਲਈ ਜੋ ਸਾਡੇ ਕੋਲ ਜ਼ਿਆਦਾ ਓਵਰਸਟੇ ਲੋਕ ਨੇ ਉਹਨਾਂ ਨੂੰ ਇੱਕ ਤੁਸੀਂ ਰੱਖੋ ਜਦੋਂ ਤੱਕ ਉਹਨਾਂ ਦਾ ਕੇਸ ਚੱਲਦਾ ਵਾ ਜਾਂ ਉਹਨਾਂ ਨੂੰ ਡਿਪੋਰਟ ਨਹੀਂ ਕਰਨਾ ਵਾ ਜਾਂ ਕਰ ਹੀ ਦਿੱਤਾ ਇੱਕ ਹਿਸਾਬ ਦਾ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਐਂਟਰ ਨਹੀਂ ਕਰਨ ਦੇਣਾ ਮੁੜ ਕੇ ਜਿਹੜੇ ਉੱਥੇ ਭੇਜਦੇ ਆ।
ਜੀ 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 ਜੀ
ਤੇ ਇਹ ਇਹਨਾਂ ਨੇ ਹੁਣ ਲੱਭਿਆ ਕਿਉਂਕਿ ਇਹਨਾਂ ਨੂੰ ਸੌਖਾ ਇੱਕ ਲੱਭ ਗਿਆ ਤਰੀਕਾ ਵੀ ਇੱਕ ਤੇ ਡਿਪੋਰਟ ਕਰਨ ਦੇ ਵਿੱਚ ਦੂਜੀਆਂ ਸਰਕਾਰਾਂ ਦੇ ਚੱਕਰ ਪੈ ਜਾਂਦੇ ਆ, ਹੋਰ ਇਦਾਂ ਦੇ ਪੈ ਜਾਂਦੇ ਹਨਾ, ਉਹ ਐਂਟਰੀ ਦਿੰਦੇ ਕਿ ਨਹੀਂ ਦਿੰਦੇ।
ਜੀ ਜੀ
ਸੋ ਇਹਨਾਂ ਕੰਟਰੀਆਂ ਨਾਲ ਟਾਈ ਅਪ ਦਾ ਮੇਨ ਇਹ ਕਾਰਨ ਹੈ ਵੀ ਹੁਣ ਇਹ ਸਾਰੇ ਹੀ ਚੀਜ਼ਾਂ ਤੋਂ ਮੁਕਤ ਹੋ ਗਏ ਆ। ਇਹਨਾਂ ਜਦੋਂ country ਐਗਰੀ ਹੋ ਗਈਆਂ ਵੀ ਤੁਸੀਂ ਭੇਜੋ ਜਿੰਨੇ ਬੰਦੇ ਭੇਜਣੇ ਆ, ਅਸੀਂ ਇੱਥੇ ਉਹਨਾਂ ਨੂੰ ਰੱਖਾਂਗੇ।
ਜੀ। ਆ ਵੀ ਜਿਹੜੀ country ਦੇ ਰਹਿਣ ਵਾਲੇ ਆ, ਜੇ ਉਧਰੋਂ ਉਹਨਾਂ ਨੇ ਹਰੀ ਝੰਡੀ ਦੇਤੀ ਵੀ ਸਾਡੇ ਬੰਦੇ ਆ ਇਹ, ਕਨਫਰਮ ਹੋ ਗਿਆ ਵੀ ਭੇਜ ਦਿਓ, ਨਹੀਂ ਬਸ ਉੱਥੇ ਬੰਦੇ ਇਹਨਾਂ ਨੇ ਰੱਖੀ ਰੱਖਣੇ ਆ।
ਹਾਂ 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 ਹਾਂ, ਉੱਥੇ ਰੱਖੀ ਰੱਖਣੇ ਆ। ਤੇ ਕਿਉਂਕਿ ਉਹ ਕੰਟਰੀਆਂ ਤਾਂ ਮੰਨੀਆਂ ਨੇ, ਜਿਹੜਾ ਵੀ ਡੋਂਕੀ ਰੂਟ ਹੈ ਸਾਰਾ ਇਹਨਾਂ ਕੰਟਰੀਆਂ 'ਚੋਂ ਹੀ ਆਉਂਦਾ ਹਨਾ, ਤੇ ਇੱਕ ਹਿਸਾਬ ਨਾਲ ਉਹ ਦੋਸ਼ੀ ਵੀ ਹੈਗੇ ਨੇ ਕਿ ਤੁਸੀਂ ਇਹਨਾਂ ਨੂੰ ਆਪਣੇ ਵਿੱਚੋਂ ਲੰਘ ਕੇ ਆਉਣ ਦਿੱਤਾ, ਤੇ ਇਹ ਤਾਂ ਕਰਕੇ ਟਾਈ ਅਪ ਹੋਇਆ ਵਾ।
ਜੀ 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 ਜੀ
ਤੇ ਇਹ ਕੋਈ ਵੀ ਚੈਨਲ ਇਸ ਵੇਲੇ ਦੱਸਦਾ ਨਹੀਂ ਪਿਆ ਲੋਕਾਂ ਦੇ ਭਾਣੇ ਵੀ ਡਿਪੋਰਟੇਸ਼ਨ ਰੁਕ ਗਈ ਆ ਜਾਂ ਹੁੰਦੀ ਨਹੀਂ ਪਈ।
ਜੀ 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 ਜੀ
ਇਹ ਤਾਂ ਕਰਕੇ ਨਹੀਂ ਨਿਊਜ਼ ਨਿਕਲ ਕੇ ਆਉਂਦੀ ਕਿਉਂਕਿ ਲੋਕ ਉਧਰ ਨੂੰ ਭੇਜੇ ਜਾ ਰਹੇ।
ਜੀ ਜੀ ਜੀ। ਜਿਵੇਂ ਇੱਕ ਤੁਸੀਂ ਗੱਲ ਕਹਿ ਰਹੇ ਸੀਗੇ ਵੀ ਹੁਣ ਸਹੀ ਮਾਇਨੇ ਜਿਹੜਾ ਹੈਗਾ ਅਮਰੀਕਾ ਦੇ ਪਾਸਪੋਰਟ ਦੀ ਵੈਲਿਊ ਪਈ ਹੈ, ਵੀ ਜਿਹਦੇ ਕੋਲੇ ਅਮਰੀਕਨ ਪਾਸਪੋਰਟ ਹੈ, ਹਾਂ ਉਹ ਠੀਕ ਹੈ, ਆਪਾਂ ਕਹਿ ਸਕਦੇ ਹਾਂ ਵੀ ਇਹ ਬੰਦਾ ਵਾਕਈ ਜਿਹੜਾ ਹੈਗਾ ਬੰਦਾ ਅਮਰੀਕਨ ਪਾਸਪੋਰਟ ਲਿਆ ਹੋਇਆ, ਵੀ ਕਾਨੂੰਨਾਂ ਦੇ ਵਿੱਚ ਇੰਨੀ ਸਖਤੀ ਕਰਤੀ ਆ ਵੀ ਜਿਹੜਾ ਹੁਣ ਆਉਣ ਵਾਲੇ ਵੀਜ਼ਿਆਂ ਦਾ ਪ੍ਰੋਸੈਸ ਆ ਜਾਂ ਸਟੂਡੈਂਟ ਵੀਜ਼ਾ, ਵਿਜ਼ਟਰ ਵੀਜ਼ਾ, ਇਹ ਮਤਲਬ ਕਿ ਨਾ ਦੇ ਬਰਾਬਰ ਹੀ ਹੁਣ ਕੰਮ ਚੱਲੂਗਾ ਵੀ ਕਿਸੇ ਨੂੰ ਇਹਨਾਂ ਨੇ ਵੜਨ ਹੀ ਨਹੀਂ ਦੇਣਾ ਕੰਟਰੀ 'ਚ।
ਹਾਂਜੀ, ਇਹ ਆਪਾਂ ਜਿੱਦਾਂ ਤੁਸੀਂ ਪਹਿਲਾਂ ਇੰਟਰਵਿਊ ਦੀ ਸਟਾਰਟਿੰਗ 'ਚ ਵੀ ਆਪਾਂ ਗੱਲ ਕੀਤੀ ਸੀ ਵੀ ਹੁਣ ਇਹ ਕਿਹੜੇ ਲੋਕ ਨੇ ਜਾਂ ਕਿਹੜੀਆਂ ਕੈਟੇਗਰੀਆਂ ਨੇ ਜਿਹੜੀਆਂ ਕਿ ਇਹ ਐਂਟਰ ਕਰ ਸਕਦੀਆਂ ਨੇ ਜਾਂ USA ਦਾ ਪਾਸਪੋਰਟ ਲੈ ਸਕਦੀਆਂ ਨੇ।
ਜੀ।
ਇਹਦੇ 'ਚ ਇਹਨਾਂ ਨੇ ਕਿਹਾ ਵੀ ਐਕਸਟਰਾ ਆਰਡੀਨਰੀ ਐਬਿਲਿਟੀ ਵਾਲੇ ਲੋਕ ਜਿੰਨੇ ਵੀ ਹੈਗੇ ਨੇ, ਉਹ ਕਿਸੇ ਵੀ ਫੀਲਡ 'ਚ ਹੋਣ, ਸਾਇੰਸ 'ਚ ਹੋਣ, ਆਰਟਸ 'ਚ ਹੋਣ, ਐਜੂਕੇਸ਼ਨ 'ਚ ਹੋਣ, ਬਿਜ਼ਨਸ 'ਚ ਹੋਣ
ਜੀ।
ਜਾਂ ਈਵਨ ਸਪੋਰਟਸ ਦੇ ਵਿੱਚ ਹੋਣ।
ਜੀ।
ਸਾਇੰਸ ਦੇ ਵਿੱਚ ਲਾ ਲਓ, ਜਿੱਦਾਂ ਬਾਇਓਲੋਜੀ, ਕੈਮਿਸਟਰੀ, ਫਿਜ਼ਿਕਸ ਵਿੱਚ ਇਹੋ ਜਿਹੀਆਂ ਕੋਈ ਇਨੋਵੇਟਿਵ ਡਿਸਕਵਰੀ ਕੀਤੀਆਂ ਨੇ।
ਜੀ।
ਜਿੱਦਾਂ ਕਿਸੇ ਨੇ ਕੋਈ ਨਵੀਂ ਮੈਡੀਸਿਨ ਬਣਾਈ ਆ ਜਾਂ ਕੋਈ ਨਵੀਂ ਵੈਕਸੀਨ ਬਣਾਈ ਆ, ਮਤਲਬ ਬੜੇ ਹਾਈ ਲੈਵਲ ਦੇ ਲੋਕ
ਜੀ।
ਇਹ ਇਸ ਕੈਟੇਗਰੀ 'ਚ ਰੱਖੇ ਆ। ਤੇ ਇਹ ਮਤਲਬ ਵੀ ਬਹੁਤ ਹੀ ਦੁਨੀਆ ਦੇ ਵਿੱਚ 2-3% ਹੁੰਦੇ ਲੋਕ ਇਹੋ ਜਿਹੇ ਹਾਈਲੀ ਮਤਲਬ ਐਕਸਟਰਾਆਰਡੀਨਰੀ ਐਬਿਲਿਟੀ ਵਾਲੇ।
ਜੀ। ਹਾਈ ਲੈਵਲ ਤਾਂ ਬੋਪਾਰਾਏ ਸਾਹਿਬ, ਹਾਈ ਲੈਵਲ ਵਾਲਾ ਬੰਦਾ ਤਾਂ ਅਮਰੀਕਾ ਕਿਉਂ ਆਊਗਾ? ਉਹ ਤਾਂ ਉਸੇ ਕੰਟਰੀ 'ਚ ਉਹਨੂੰ ਵਧੀਆ ਜੋਬ ਮਿਲੂਗੀ 2-4 ਲੱਖ ਦੀ, ਉਹ ਕਿਉਂ ਆਊਗਾ?
ਨਹੀਂ, ਇਹ ਸ਼ੁਰੂ ਤੋਂ ਹੀ ਇਹ ਰਿਹਾ ਵਾ ਵੀ ਜਿਹੜਾ ਹਾਈ ਲੈਵਲ ਦਾ ਲੋਕ ਹੁੰਦੇ ਨਾ, ਉਹਨੂੰ ਇਹ ਲੈ ਆਉਂਦੇ ਆ ਖਿੱਚ ਤਾਣ ਕਰਕੇ।
ਜੀ।
ਜੇ ਆਪਾਂ ਇਹਦੀ ਐਗਜ਼ਾਮਪਲਾਂ ਲਈਏ, ਜਿੱਦਾਂ ਸੀ ਆਪਣਾ ਹਨਾ, ਇੱਕ ਟਾਈਮ ਤੇ ਉਹਦਾ WWE ਚ ਬੜਾ ਨਾਂ ਬਣਿਆ ਸੀ।
ਜੀ। ਜੀ ਜੀ ਜੀ।
ਤੇ ਉਹਨੂੰ ਲੈ ਆਏ ਸੀ ਕਿਸੇ ਵੀ ਤਰੀਕੇ ਨਾਲ। ਇਹਨਾਂ ਨੂੰ ਇਹ ਹੁੰਦਾ ਵੀ ਸਾਡੀ ਕੰਟਰੀ ਦੇ ਵਿੱਚ ਉਹ ਬੰਦਾ ਆ ਜਾਵੇ ਜਿਹਦੇ ਚ ਮਤਲਬ ਵੀ ਕੋਈ ਗੁਣ ਹੈਗਾ।
ਜੀ। ਜੀ ਜੀ।
ਉਹ ਕਲੀ ਉੱਥੇ ਨਹੀਂ ਟਿਕਿਆ, ਚਲੋ ਉਹਦੇ ਕੋਲ US passport ਹੈਗਾ ਵਾ।
ਜੀ ਜੀ ਜੀ। ਹਾਂ, ਇੱਦਾਂ ਤਾਂ ਜਿਹੜੇ ਡਾਕਟਰ ਹੈ, ਸਾਇੰਟਿਸਟ ਹੈ, ਉਹ ਮੈਜੋਰਟੀ ਆਫ ਪੀਪਲ ਆ ਜਿਹੜੇ ਉਹ ਇੰਡੀਆ ਨੂੰ ਬਿਲੋਂਗ ਕਰਦੇ ਆ।
ਉਹ ਵਾਪਸ ਚਲੇ ਗਿਆ ਆਪਣੇ ਹਿਮਾਚਲ। ਹਾਂਜੀ।
ਠੀਕ ਹੈ ਗੱਲ ਤੁਹਾਡੀ ਵੀ ਜਿੱਥੇ ਇਹਨਾਂ ਨੂੰ ਲੱਗਿਆ ਵੀ ਕਿਸੇ ਬੰਦੇ ਕੋਲੇ ਗੁਣ ਹੈਗਾ ਤਾਂ ਉਹਨੂੰ ਖਿੱਚ ਲੈਂਦੇ ਆ।
ਹਾਂ, ਜੇ ਪਾਸਟ ਹਾਂ। ਹਾਂ, ਈਵਨ ਤੁਸੀਂ ਜਿਹੜਾ ਜਿਹਨੇ ਪਰਮਾਣੂ ਬੰਬ ਬਣਾਇਆ ਸੀ ਨਾ, ਅਲਬਰਟ ਆਇਨਸਟਾਈਨ,
ਜੀ ਜੀ ਜੀ।
ਬੜਾ ਤਗੜਾ ਫਿਜ਼ਿਸਿਸਟ ਹੋਇਆ, ਉਹਦੇ ਵਰਗਾ ਅਜੇ ਤੱਕ ਨਹੀਂ ਕੋਈ ਫਿਜ਼ਿਸਟ ਵਾਲਾ ਹੋਇਆ ਬੰਦਾ।
ਜੀ।
ਉਹ ਜਰਮਨ ਦਾ ਸੀ।
ਓਕੇ।
ਤੇ ਉਹਨੂੰ ਲੈ ਗਏ ਸੀ ਆਪਣੀ ਕੰਟਰੀ 'ਚ ਤੇ ਉਹਦੇ ਕੋਲੋਂ ਵੇਖ ਲਓ ਇਹਨਾਂ ਇੰਨਾ ਕੰਮ ਲਏ ਆ, ਉਹਦੀਆਂ ਥਿਊਰੀ ਮੁਤਾਬਕ ਇਹਨਾਂ ਨੇ ਫਿਰ ਪਰਮਾਣੂ ਬੰਬ ਬਣਾਏ।
ਜੀ।
ਮਤਲਬ ਵੀ ਇਹ ਸਰਕਾਰਾਂ ਜਿਹੜੀਆਂ ਬੜੀ ਦੂਰ ਤੱਕ ਸੋਚਦੀਆਂ।
ਜੀ ਜੀ ਜੀ। ਜਿਹੜੇ ਆਮ ਬੰਦੇ ਆਪਣੇ ਮਾਤੜ, ਜਿਨ੍ਹਾਂ ਨੇ ਕਹਿ ਲਓ ਵੀ ਝੰਡਾ ਚੱਕਿਆ ਵਾ ਵੀ ਅਸੀਂ ਅਮਰੀਕਾ ਹੀ ਜਾਣਾ ਤੇ ਹੋਰ ਸਾਨੂੰ ਕੋਈ ਕੰਟਰੀ ਪਸੰਦ ਹੀ ਨਹੀਂ, ਫਿਰ ਉਹਨਾਂ ਵਾਸਤੇ ਤਾਂ ਸਮਝ ਲਓ ਸਕੋਪ ਕਹਿ ਲਓ ਵੀ ਜ਼ੀਰੋ ਹੀ ਆ, ਨਾ ਦੇ ਬਰਾਬਰ ਹੀ ਆ, ਕੁਛ ਨਹੀਂ ਵੱਟਿਆ ਜਾਣਾ ਉਹਨਾਂ ਦਾ ਜੇ ਆ ਵੀ ਗਏ ਤਾਂ।
ਹਾਂਜੀ। ਹੂੰ। ਹਾਂ, 3-4 ਸਾਲ ਤੇ ਬਿਲਕੁਲ ਸੋਚਣ ਨਾ। ਹਾਂ, ਜੇ ਉਹਨਾਂ ਟਰਾਈ ਕਰਨਾ ਹੀ ਆ ਤੇ ਕੋਈ ਸਕਿਲਡ ਆਪਣੀ ਸਟੱਡੀ ਕਰ ਲੈਣ ਤੇ ਉਹ 'ਚ ਆਪਣਾ ਪ੍ਰੈਕਟਿਸ ਕਰ ਲੈਣ, ਜਿੱਦਾਂ ਮੈਡੀਕਲ ਲਾਈਨ ਦੇ ਵਿੱਚ ਫਾਰਮਾਸਿਸਟ ਆ, ਨਰਸਿੰਗ ਆ, ਹਨਾ, ਤੇ ਜਾਂ ਕੋਈ ਵੀ ਸਕਿਲਡ ਜਿੱਦਾਂ ਕੋਈ ਪਰ ਮੈਂ ਇਸ ਟਾਈਮ ਉਹਨਾਂ ਨੇ ਐਂਟਰੀ ਨਹੀਂ ਦੇਣੀ, ਹੋਰ ਕੇ country ਜਾ ਸਕਦੇ ਨੇ, ਪਰ ਜੇ ਉਹਨਾਂ ਨੂੰ ਸਕਿਲਡ ਹੀ ਵੇਖੀਏ ਤੇ ਕੋਈ ਕਿਸੇ 'ਚ ਵੀ ਕੋਈ ਨਿੱਕਾ ਜਿਹਾ ਵੀ ਸਕਿੱਲ ਹੈਗਾ ਨਾ, ਜਿੱਦਾਂ ਕੋਈ ਚਾਬੀ ਬਣਾਉਣ ਦਾ, ਚਾਬੀ ਡੁਪਲੀਕੇਟ ਬਣਾਉਣ ਦਾ,
ਜੀ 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 ਜੀ।
ਕੋਈ ਵੀ ਹੱਥ 'ਚ ਹੁਨਰ ਹੋਵੇ, ਫਿਰ ਉਹ ਆਵੇ ਤੇ ਉਹਨੂੰ ਕੋਈ ਮਤਲਬ ਇੰਨਾ ਮੁਸ਼ਕਲ ਨਹੀਂ ਆਊਗੀ, ਭਾਵੇਂ ਕਾਰਪੈਂਟਰ ਹੋ ਜੇ, ਭਾਵੇਂ ਪਲੰਬਰ ਦਾ ਕੰਮ ਜਾਣਦਾ ਹੋਵੇ, ਤੇ ਉਹ ਬੰਦਾ ਕਦੀ ਭੁੱਖਾ ਨਹੀਂ ਮਰਦਾ, ਉਹ ਭਾਵੇਂ ਕਿੱਥੇ ਵੀ ਰਹਿ ਲੇ।
ਜੀ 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 ਬਿਲਕੁਲ ਬਿਲਕੁਲ। ਹੁਣ ਜਿਹੜੀ ਬੋਪਾਰਾਏ ਸਾਹਿਬ, ਜਿਹੜੀ ਹੁਣ ਦੀ ਸਥਿਤੀ ਆ, ਹੁਣ ਡਿਪੋਰਟੇਸ਼ਨ ਆ ਜਿਹੜੀ ਉਹ ਚੱਲ ਰਹੀ ਆ, ਪ੍ਰੋਸੈਸ ਦੇ ਵਿੱਚ ਆ, ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ ਅਮਰੀਕਾ ਦੇ ਵਿੱਚ ਆਉਣ ਵਾਲੀ, ਉਹ ਤਾਂ ਸਮਝ ਲਓ ਵੀ ਜਮਾਂ ਕਹਿ ਲਓ ਵੀ ਟਰੰਪ ਨੇ ਬੰਦ ਹੀ ਕਰਤਾ ਜਮਾਂ, ਉਹ ਤਾਂ ਜਮਾਂ ਕਹਿ ਲਓ ਵੀ ਜ਼ੀਰੋ ਟੋਲਰੈਂਸ 'ਤੇ ਚਲਾ ਗਿਆ ਕੰਮ, ਵੀ ਉੱਥੋਂ ਦਾ ਇਹ ਬੇਫਿਕਰੀ ਹੋ ਗਈ ਸਰਕਾਰ।
ਹਾਂਜੀ, ਤੇ ਹੂੰ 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 ਹਾਂਜੀ, ਹਾਂ, ਜੇ ਮੇਰਾ ਮੇਨ ਇਹਦਾ ਸਕਸੈਸ ਜਿਹੜਾ ਇਹ ਸਰਕਾਰ ਦਾ ਇਹ ਕਹਿ ਸਕਦੇ ਆ ਵੀ ਇਹਨੇ ਉਹ ਜਿਹੜਾ ਹੜ੍ਹ ਆਉਣ ਡਿਆ ਸੀ ਨਾ ਗੈਰ ਕਾਨੂੰਨੀ ਲੋਕਾਂ ਦਾ, ਉਹਦੇ ਤੇ ਇਹਨੇ ਇੱਕ ਹਿਸਾਬ ਦਾ ਰੋਕ ਲਾਤੀ ਆ।
ਜੀ ਜੀ
ਤੇ ਇਸ ਸਟੈਪ ਤੋਂ ਬੜਾ ਕੁਝ ਲੋਕਾਂ ਨੂੰ ਸਿੱਖਣ ਤੇ ਸਮਝਣ ਲਈ ਮਿਲਿਆ। ਬਹੁਤ ਉਥਲ ਪੁਥਲ ਦੇ ਵਿੱਚ ਲੋਕਾਂ ਦਾ ਕੋਈ ਮਾਈਂਡ ਸੈਟ ਜਿਹੜਾ ਚੇਂਜ ਵੀ ਹੋਇਆ ਵਾ, ਤੇ ਕਈਆਂ ਦੇ ਲਈ ਚੰਗਾ ਵੀ ਹੋ ਨਿਬੜਿਆ, ਕਈਆਂ ਦੇ ਲਈ ਮਾੜਾ ਹੋ ਨਿਬੜਿਆ।
ਜੀ
ਕਈ ਲੋਕ ਸਮਝ ਗਏ। ਵੇਖੋ, ਜਿਨ੍ਹਾਂ ਦੇ ਕੋਲ ਪੈਸੇ ਸੀ ਜਾਂ ਕੋਈ ਨੌਕਰੀ ਸੀ, ਉਹ ਛੱਡ ਛੱਡ ਕੇ ਆਪਣਾ ਜ਼ਿੰਦਗੀ ਦਾਅ ਤੇ ਲਾ ਲਾ ਕੇ ਆਈ ਜਾ ਰਹੇ ਸੀ, ਤੇ ਇੱਥੇ ਸਾਰੀ ਉਮਰ ਮਤਲਬ ਵੀ ਉਹਨਾਂ ਨੂੰ ਫਿਰ ਪਛਤਾਵਾ ਰਹਿੰਦਾ ਸੀ ਵੀ ਆਪਾਂ ਚੰਗੀ ਜੌਬ ਛੱਡ ਕੇ ਆ ਗਏ ਹਾਂ।
ਹੂੰ ਜੀ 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 ਜੀ
ਹੁਣ ਉਸ ਕੈਟੇਗਰੀ ਦੇ ਲੋਕ ਜਿਹੜੇ ਆ ਸੰਤੁਸ਼ਟ ਹੋ ਕੇ ਬੈਠੇ ਰਹਿਣਗੇ, ਹਨਾ।
ਜੀ ਜੀ ਜੀ
ਬਾਕੀ ਜੇ ਵੇਖਿਆ ਜਾਵੇ ਤਾਂ ਹੋਰ ਪ੍ਰੋਬਲਮ
ਜੀ
ਜਾਂ ਉਧਰ ਲਾ ਲਈ, ਉਧਰ ਇੰਨੇ ਇਲੀਗਲ ਨਹੀਂ ਸੀ ਹੁੰਦੇ।
ਜੀ ਜੀ
ਇਹਨਾਂ ਦਾ ਜਿਹੜਾ ਬਾਰਡਰ ਲੱਗਦਾ ਨਾ ਇੱਧਰ ਮੈਕਸੀਕੋ ਨਾਲ,
ਜੀ।
ਉਹਦੀ ਵਜ੍ਹਾ ਕਰਕੇ ਹੀ ਉਹ ਜਿਹੜੀ ਗਰੀਬ country ਆ ਤੇ ਇਹਨਾਂ 'ਚ ਪ੍ਰੋਬਲਮ ਇਹ ਤਾਂ ਆ ਗਈ ਸੀ।
ਤੇ ਜਿਹੜਾ ਬੋਪਾਰਾਏ ਸਾਹਿਬ, ਮੈਂ ਗੱਲ ਕੁਐਸਚਨ ਤੁਹਾਡੇ ਤੋਂ ਪੁੱਛਣ ਲੱਗਿਆ ਸੀਗਾ, ਹੁਣ ਦੀ ਜਿਹੜੀ ਸਥਿਤੀ ਆ ਵੀ ਲੋਕਾਂ ਦਾ ਜਿਹੜਾ ਜਨਜੀਵਨ ਆ ਉਹ ਤਾਂ ਫਿਰ ਬਹੁਤ ਵੱਡੇ ਲੈਵਲ 'ਤੇ ਪ੍ਰਭਾਵਿਤ ਹੋਇਆ ਹੋਊਗਾ, ਵੀ ਟਰੱਕਾਂ ਵਾਲਿਆਂ ਦਾ ਬਿਜ਼ਨਸ ਆਲਮੋਸਟ ਰੁਕ ਚੱਲਿਆ, ਜਿਵੇਂ 1 ਜੂਨ ਤੋਂ ਉਹ ਲਾਗੂ ਹੋ ਜਾਣਾ ਕਾਨੂੰਨ, ਨੌਕਰੀਆਂ ਹੈ ਨਹੀਂ, ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਉਹ ਕਿਤੇ ਨਾ ਕਿਤੇ ਦਿਵਾਲੀਆ ਹੋ ਗਈਆਂ, ਜਿਵੇਂ ਕੈਨੇਡਾ ਦੇ ਵਿੱਚ ਹੋਇਆ ਕੰਮ।
ਹੂੰ ਹਾਂਜੀ,
ਇਸ ਹਿਸਾਬ ਨਾਲ ਵੀ ਲੋਕਾਂ ਨੂੰ ਤਾਂ ਜਿਹੜਾ ਕਹਿ ਲਓ ਵੀ ਰੋਟੀ ਦੇ ਵੀ ਲਾਲੇ ਪੈਣ ਵਾਲੀ ਗੱਲ ਹੋਈ ਵੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਆ। ਇਸ ਟਾਈਮ ਦੇ ਵਿੱਚ ਸਾਰੇ ਹੀ ਬਿਜ਼ਨਸ ਜਿਹੜੇ ਟਰੱਕਿੰਗ ਲੈਵਲ ਦਾ ਤੇ ਜਿਹੜਾ ਹੀ ਕੰਮ ਖਰਾਬ ਹੋ ਚੁੱਕਾ ਵਾ, ਕਿਉਂਕਿ ਟਰੱਕਿੰਗ ਲੈਵਲ 'ਚ ਸਾਡੀ ਕਮਿਊਨਿਟੀ ਸਭ ਤੋਂ ਜ਼ਿਆਦਾ ਇਫੈਕਟ ਹੋਈ ਆ।
ਜੀ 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 ਜੀ
ਤੇ ਹੁਣ ਇਹ ਰੂਲ ਇਹ ਵੀ ਬਣਾ ਦੇਣ ਲੱਗੇ ਆ ਵੀ ਸਿਰਫ ਗ੍ਰੀਨ ਕਾਰਡ ਤੇ ਸਿਟੀਜ਼ਨ ਹੀ ਜਿਹੜਾ ਆ ਟਰੱਕ ਡਰਾਈਵ ਕਰ ਸਕਣਗੇ।
ਜੀ
ਤੇ 70-80% ਜਿਹੜੇ ਲੋਕ ਸੀ ਜਿਹੜੇ ਟਰੱਕ ਚਲਾਉਂਦੇ ਸੀ ਹਨਾ, ਕਈ ਪ੍ਰੋਮੀਨੈਂਟ ਵੀ ਹੈਗੇ ਆ, ਸੋਸ਼ਲ ਮੀਡੀਆ ਦੇ ਉਹਨਾਂ ਦੇ ਅਕਾਊਂਟ ਵੀ ਹੈਗੇ ਨੇ, ਉਹ ਹੁਣ ਮੇਰਾ ਖਿਆਲ ਹੈ ਇਸ ਰੂਲ ਦੇ ਅੰਦਰ ਪ੍ਰਭਾਵਿਤ ਹੋਣਗੇ, ਕਿਉਂਕਿ ਮੈਨੂੰ ਪਤਾ ਲੱਗਦਾ ਨਹੀਂ ਉਹਨਾਂ ਕੋਲ ਕੋਈ ਵੀ ਲੀਗਲ ਪੇਪਰ, ਵਰਕ ਪਰਮਿਟ ਵਾਲੇ ਨੂੰ ਵੀ ਉਹਨਾਂ ਨੇ ਕਹਿਤਾ ਵੀ ਆਪਾਂ ਇਹਨੂੰ ਨਹੀਂ ਚਲਾਉਣ ਤੇ ਜਾਵਾਂਗੇ।
ਜੀ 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 ਜੀ
ਤੇ ਇਸ ਵੇਲੇ ਹਵਾ ਇੰਨੀ ਕੁ ਸਖਤ ਬਣੀ ਆ ਵੀ ਲੋਕੀ ਇਸ ਹੱਥ ਤਾਲੀਆਂ ਮਾਰ ਮਾਰ ਕੇ ਸਰਕਾਰ ਦਾ ਇਹ ਫੈਸਲੇ ਦਾ ਨਾ ਸਵਾਗਤ ਕਰਦੇ ਪਏ ਆ ਵੀ ਤੇ ਸਾਡੀ ਜਾਨ ਬਚਾਤੀ ਸੜਕਾਂ ਦੇ ਉੱਤੇ ਜਿਹੜੀ ਮੌਤ ਦੌੜਦੀ ਸੀ।
ਜੀ ਜੀ ਜੀ। ਲੋਕ ਕੁੱਲ ਮਿਲਾ ਕੇ ਲੋਕ ਖੁਸ਼ ਹੈ।
ਹਾਂ, ਇਹਨਾਂ ਦੇ ਭਾਈਚਾਰੇ ਦੇ ਲੋਕ ਬਹੁਤ ਜ਼ਿਆਦਾ ਸੈਟੀਸਫਾਈਡ ਨੇ, ਹੈਪੀ ਨੇ ਵੀ ਇਹ ਸਭ ਕੁਝ ਹੋ ਰਿਹਾ ਵਾ।
ਜੀ ਜੀ
ਤੇ ਕੁਝ ਸਮੇਂ ਤੋਂ ਪਿਛਲੇ 3-4 ਸਾਲਾਂ ਤੋਂ ਇੰਡੀਅਨ ਕਮਿਊਨਿਟੀ ਦੇ ਖਿਲਾਫ ਨਾ ਇੱਕ ਹਵਾ ਬਣ ਚੁੱਕੀ ਹੈ ਸਾਰੀਆਂ ਕੰਟਰੀਆਂ 'ਚ।
ਜੀ
ਤੇ ਪਤਾ ਨਹੀਂ ਕਿਉਂ ਇਹਨਾਂ ਨੂੰ ਮਤਲਬ ਮਾੜਾ ਸਮਝਿਆ ਜਾ ਰਿਹਾ ਤੇ ਇਹਨਾਂ ਦੇ ਖਿਲਾਫ ਹੀ ਹੋਏ ਪਏ ਨੇ ਇਕੱਲੇ। ਚਲੋ ਇੰਡੀਅਨ ਕਮਿਊਨਿਟੀ ਨਹੀਂ, ਸਾਰੇ ਜਿੰਨੇ ਵੀ ਹੈਗੇ ਨੇ ਕੰਟਰੀਆਂ ਉਹਨਾਂ ਦੀ ਪ੍ਰਭਾਵਿਤ ਹੋਈਆਂ ਨੇ, ਪਰ ਟਰੱਕ ਡਰਾਈਵਿੰਗ ਦੀ ਗੱਲ ਕਰ ਲਈਏ ਤੇ ਸਾਡੀ ਕਮਿਊਨਿਟੀ ਜ਼ਿਆਦਾ ਹੋਈ ਆ ਪ੍ਰਭਾਵਿਤ।
ਜੀ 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 ਜੀ। ਕੋਈ ਬੋਪਾਰਾਏ ਸਾਹਿਬ, ਹਾਂਜੀ ਬੋਲੋ ਬੋਲੋ, ਤੁਸੀਂ ਬੋਲੋ।
ਤੇ ਕੁੱਲ ਮਿਲਾ ਕੇ, ਹਾਂਜੀ, ਕੁੱਲ ਮਿਲਾ ਕੇ ਇਹ ਤੋਂ ਇੱਕ ਸਾਡੇ ਭਾਈਚਾਰੇ ਨੂੰ ਸਿੱਖਣ ਦੀ ਵੀ ਲੋੜ ਆ ਵੀ ਵੇਖੋ, ਜਿੱਥੇ ਤੁਸੀਂ ਪੈਦਾ ਹੋਏ ਜੇ, ਜਿਹੜੀ country 'ਚ ਤੁਸੀਂ ਰਹਿੰਦੇ ਜੇ, ਉਹਦੇ ਨਾਲ ਦੀ ਰੀਸ ਨਹੀਂ ਗੀ ਕੋਈ।
ਜੀ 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 ਜੀ
ਪੈਸੇ ਕਮਾਉਣ ਲਈ ਆਉਣਾ ਹੋਵੇ ਤੇ ਕਿਸੇ ਨੂੰ ਇੰਨੀ ਟੈਨਸ਼ਨ ਦੀ ਨਹੀਂ ਹੈਗੀ ਗੱਲ, ਕਿਉਂਕਿ ਚਲੋ ਇੱਕ ਬੰਦ ਹੋ ਗਿਆ, ਕੋਈ ਦੂਜੀ ਖੁੱਲ ਜੂਗੀ, ਪੈਸਾ ਕਮਾ ਕੇ ਤੁਸੀਂ ਜਾ ਸਕਦੇ ਜੀ।
ਜੀ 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 ਜੀ
ਇਨ ਦੀ ਐਂਡ ਇਹਨਾਂ ਕੰਟਰੀਆਂ ਜੇ ਕੋਈ ਲੋਕ ਰਹਿ ਵੀ ਰਹੇ ਨੇ, ਭਾਵੇਂ ਉਹ ਅਮੀਰ ਨੇ ਉਹ ਗਰੀਬ ਨੇ, ਉਹ ਇੱਕ ਹਿਸਾਬ ਦੇ ਕਾਰਪੋਰੇਟ ਨੇ ਪੂਰੇ ਸਲੇਵ ਬਣਾ ਕੇ ਰੱਖੇ ਨੇ।
ਜੀ
ਹਾਂ, ਤੇ ਕਈਆਂ ਲਈ ਇਹ ਚੰਗਾ ਵੀ ਆ ਮੇਨ ਵੀ ਆਪਣਾ ਸੈਟੀਸਫਾਈਡ ਰਹਿਣਗੇ ਆਪਣੀ country ਜਿੱਥੇ ਵੀ ਹੈਗੇ ਆ, ਆਪਣਾ ਕੰਮ ਚਲਾਉਣਗੇ।
ਜੀ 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 ਜੀ। ਕਈਆਂ ਨੂੰ ਸੇਧ ਮਿਲੂਗੀ, ਕਈਆਂ ਨੂੰ ਅਕਲ ਆਊਗੀ, ਕਈਆਂ ਨੂੰ ਕੁਛ ਟਾਈਮ ਬਾਅਦ ਆ ਜੂਗੀ, ਪਰ ਆਫਟਰ ਆਲ ਜੇ ਸਾਰੀ ਚੀਜ਼ ਦੀ ਪੜਚੋਲ ਕਰੀਏ ਤਾਂ ਇਹ ਮੇਰੇ ਹਿਸਾਬ ਨਾਲ ਵੀ ਹਿਊਮਿਨਿਟੀ ਵਾਸਤੇ ਕੁਛ ਚੀਜ਼ਾਂ ਚੰਗੀਆਂ ਵੀ ਹੈਗੀਆਂ।
ਬਿਲਕੁਲ ਠੀਕ ਹੈ ਕਮਿਊਨਿਟੀ ਵਾਸਤੇ, ਕਿਉਂਕਿ ਆਪਣੀ ਜਾਨ ਜੋਖਮ ਤੇ ਲਾ ਕੇ ਕਿੰਨੀਆਂ ਕੰਟਰੀਆਂ ਚੋਂ ਨਿਕਲ ਕੇ ਆਉਣਾ, ਫਿਰ ਇਹ ਛੋਟੇ ਛੋਟੇ ਬੱਚੇ ਉਹਨਾਂ ਦੇ ਨਾਲ ਹੁੰਦੇ ਸੀ, ਉਹਨਾਂ ਦੀ ਪਰਵਾਹ ਨਹੀਂ ਕਰਦੇ ਸੀ, ਜਨਾਨੀਆਂ ਹੁੰਦੀਆਂ ਸੀ, ਕਈ ਕੁਛ ਇਹਨਾਂ ਨੂੰ ਰਾਹ ਦੇ ਵਿੱਚ ਸਾਹਮਣਾ ਕਰਨਾ ਪੈਂਦਾ ਸੀ।
ਜੀ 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 ਜੀ
ਤੇ ਇਹ ਕੋਈ ਲਾਈਫ ਜੀਣ ਦਾ ਤਰੀਕਾ ਨਹੀਂ। ਵੇਖੋ ਇੱਥੇ ਕਿਹੜਾ ਮਤਲਬ ਵਾਹਿਗੁਰੂ ਨੇ ਇੱਕ ਤੁਹਾਨੂੰ ਜ਼ਿੰਦਗੀ ਬਖਸ਼ੀ ਆ, ਤੇ ਸਾਡੇ ਬਾਣੀ ਦੇ ਅਨੁਸਾਰ ਹੀ ਚੱਲੋ, ਸਬਰ ਸੰਤੋਖ ਨਾਲ, ਤੇ ਕਿਸੇ ਚੀਜ਼ ਦਾ ਘਾਟਾ ਨਹੀਂ।
ਜੀ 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 ਜੀ। ਬੋਪਾਰਾਏ ਸਾਹਿਬ, ਆਉਣ ਵਾਲੇ ਸਾਨੂੰ ਉਮੀਦ ਆ ਵੀ ਜਿਵੇਂ ਤੁਸੀਂ ਅੱਜ ਜਿਹੜੇ ਤਾਜ਼ਾ ਹਾਲਾਤਾਂ ਤੋਂ ਜਾਣਕਾਰੀ ਦਿੱਤੀ ਸਾਨੂੰ, ਅਤੇ ਆਉਣ ਵਾਲੇ ਵੀ ਜਿਹੜੇ ਵੀ ਅਪਡੇਟ ਹੋਣਗੇ ਹਫ਼ਤੇ ਬਾਅਦ ਜਾਂ 10 ਦਿਨਾਂ ਬਾਅਦ, ਅਤੇ ਸਾਨੂੰ ਉਮੀਦ ਆ ਵੀ ਤੁਸੀਂ ਜ਼ਰੂਰ ਸਾਡੇ ਵਾਸਤੇ ਟਾਈਮ ਕੱਢੋਗੇ ਤਾਂ ਜੋ ਜਿੰਨੇ ਵੀ ਭੈਣ ਭਰਾ ਵੱਡੇ ਸਾਡੇ ਨਾਲ ਜੁੜੇ ਵੇ ਆ ਅਤੇ ਉਹਨਾਂ ਨੂੰ ਜਿਹੜੇ ਮੌਕੇ ਦੇ ਹਾਲਾਤ ਆ ਜਿਹੜੇ ਉਹਨਾਂ ਦੀ ਜਾਣਕਾਰੀ ਮਿਲਦੀ ਰਹੇ। ਅਤੇ ਕੋਈ ਜਾਂਦੇ ਜਾਂਦੇ ਕੋਈ ਮੈਸੇਜ ਤੁਹਾਡੇ ਵੱਲੋਂ?
ਹਾਂਜੀ, ਜਿੱਦਾਂ ਤੁਸੀਂ ਕਿਹਾ ਵੀ ਕਿਸੇ ਨੂੰ ਆਪਣਾ ਪਰਸਨਲ ਗਾਈਡੈਂਸ ਜਾਂ ਕਿਸੇ ਦੀ ਹੁੰਦੀ ਆ ਮਤਲਬ ਲੋੜ ਹੈ ਕਿਸੇ ਨੂੰ ਵੀ ਐਡਵਾਈਸ ਦੀ, ਉਹਨਾਂ ਦਾ ਕੇਸ ਹੋਰ ਸਕਦਾ ਕੋਈ ਵੱਖਰਾ ਹੋਵੇ, ਉਹ ਤੁਹਾਡੇ ਨਾਲ ਕੰਟੈਕਟ ਕਰ ਲੈਣ, ਜਾਂ ਮੇਰਾ ਪਰੇ ਬੀਟਸ ਮੈਂ ਵੀ ਉੱਤੇ ਵੀਡੀਓ ਪਾਉਂਦਾ ਰਹਿੰਦਾ ਬੜੀ, ਤੇ ਮੇਰੇ ਨਾਲ ਕਰ ਲੈਣ।
ਜੀ
ਅਸੀਂ ਉਹਨਾਂ ਨੂੰ ਪਰਸਨਲ ਉਹਨਾਂ ਦੇ ਟੇਲਰਿੰਗ ਐਡਵਾਈਸ ਵੀ ਦੇ ਸਕਦੇ ਆ ਵੀ ਉਹ ਕੀ ਇਸ ਵੇਲੇ ਕਰਨ, ਜਾਂ ਉਹਨਾਂ ਨੂੰ ਕਿਸੇ ਡਾਕੂਮੈਂਟ ਦੀ, ਕੋਈ ਐਪਲੀਕੇਸ਼ਨ ਦੀ ਕਿਸੇ ਵੀ ਕਿਸਮ ਦੀ ਲੋੜ ਆ ਉਹ ਕਰ ਸਕਦੇ ਨੇ।
ਜੀ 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 ਜੀ
ਤੇ ਤੁਹਾਡੇ ਨਾਲ ਕੋਈ ਰਾਬਤਾ ਕਰ ਲੈਣ ਵੀ ਜੇ ਕੋਈ ਆਪਣੀ ਸਟੋਰੀ ਸਾਂਝੀ ਕਰਕੇ ਹੀ ਵੇਖੋ, ਇਹ ਸੇਵਾ ਵੀ ਇੱਕ ਹਿਸਾਬ ਦੀ ਹੈਗੀ ਹੈ, ਜੇ ਲੋਕਾਂ ਦਾ ਆਪਾਂ ਮਾਈਂਡਸੈਟ ਕਿਸ ਤਰ੍ਹਾਂ ਚੇਂਜ ਕਰ ਦਈਏ ਤੇ ਇਹ ਵੀ ਇੱਕ ਹਿਸਾਬ ਦੀ ਬੜੀ ਵੱਡੀ ਸੇਵਾ ਵਾ।
ਜੀ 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 ਜੀ। ਜਿੰਨੇ ਵੀ ਆਪਣੇ ਦੋਸਤ, ਭੈਣ ਭਰਾ, ਜਿੰਨੇ ਵੀ ਵੱਡੇ ਬਜ਼ੁਰਗ ਦੇਖ ਰਹੇ ਆ ਇਸ ਚੈਨਲ ਨੂੰ, ਮੇਰੇ ਚੈਨਲ ਨੂੰ Gavy Chauhan Vlogs ਨੂੰ, ਤੁਸੀਂ ਬੋਪਾ ਰਾਏ ਬੀਟਸ YouTube channel ਹੈ, ਇੰਸਟਾਗ੍ਰਾਮ ਅਕਾਊਂਟ ਵੀ ਹੈਗਾ, ਜ਼ਰੂਰ ਤੁਸੀਂ ਜਾ ਕੇ ਫਾਲੋ ਤੇ ਸਬਸਕ੍ਰਾਈਬ ਕਰ ਲਿਓ ਇਹਨਾਂ ਨੂੰ। ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਅਮਰੀਕਾ ਬਾਰੇ, ਕਿਉਂਕਿ ਅਮਰੀਕਾ ਦੇ ਵਿੱਚ ਇਹ ਰਹਿ ਰਹੇ ਆ ਕਾਫੀ ਸਾਲਾਂ ਤੋਂ, ਅਪਡੇਟ ਦਿੰਦੇ ਰਹਿੰਦੇ ਆ। ਤੇ ਜੇ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੁੰਦੀ ਆ, ਤੁਸੀਂ ਇਹਨਾਂ ਨਾਲ ਰਾਬਤਾ ਕਰ ਸਕਦੇ ਆ ਜਾਂ ਇਹਨਾਂ ਦੇ ਚੈਨਲ ਤੇ ਜਾ ਕੇ ਕੋਈ ਇਨਫੋਰਮੇਸ਼ਨ ਲੈ ਸਕਦੇ ਆ। ਤੇ ਜੇ ਤੁਹਾਡਾ ਕੋਈ ਸਵਾਲ ਹੈਗਾ, ਤੁਸੀਂ ਕੋਈ ਸਟੋਰੀ ਸਾਂਝੀ ਕਰਨੀ ਚਾਹੁੰਦੇ ਆ, ਜਿਵੇਂ ਮੈਂ ਪਹਿਲਾਂ ਕਿਹਾ, ਤੁਸੀਂ ਸਾਡੇ ਨਾਲ ਰਾਬਤਾ ਕਰਕੇ ਆਪਦੀ ਸਟੋਰੀ ਸਾਂਝੀ ਕਰ ਸਕਦੇ ਆ, ਕੋਈ ਸਲਾਹ ਲੈ ਸਕਦੇ ਆ। ਅਸੀਂ ਨਿਰਸਵਾਰਥ ਹੋ ਕੇ ਤੁਹਾਡੇ ਜਿਹੜੇ ਆਨਸਰ ਆ, ਕੁਐਸਚਨ ਆ, ਉਹਨਾਂ ਨੂੰ ਉਹਨਾਂ ਦਾ ਹੱਲ ਕੱਢਣ ਵਾਸਤੇ, ਉਹਨਾਂ ਦਾ ਆਨਸਰ ਦੇਣ ਵਾਸਤੇ ਢੁਕਵਾਂ ਅਸੀਂ ਰੈਡੀ ਰਵਾਂਗੇ। ਤੇ ਬੋਪਾਰਾਏ ਸਾਹਿਬ, ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਧੰਨਵਾਦ। ਜ਼ਰੂਰ ਮਿਲਾਂਗੇ ਫਿਰ ਆਪਾਂ ਅਗਲੀ ਵੀਡੀਓ ਤੱਕ।
ਜੀ ਜੀ ਜੀ, thank you ਬਾਈ ਜੀ, thank you, ਬਹੁਤ ਧੰਨਵਾਦ।
Thank you.